ਕਦੋਂ ਦਾ ਨਾਸ਼ਤਾ ਕਰਵਾਤਾ ਹੈ, ਸਫਾਈਆਂ ਤੱਕ ਮੈਂ ਕਰ ਲਈਆਂ, ਪਰ ਇਹ ਬੰਦਾ ਉੱਠਦਾ ਹੀ ਨਹੀਂ ਪਿਆ। ਜੂੰ ਸੋਫੇ ਤੇ ਬੈਠਾ ਹੈ। ਬੰਦਾ ਆਪਣੇ ਕੰਮ ਤੇ ਜਾਵੇ, ਕੋਈ ਫਿਕਰ ਹੋਵੇ ਤੇ ਜਾਵੇ, ਕੋਈ ਟੈਨਸ਼ਨ ਹੀ ਨਹੀਂ। ਸੇਠ ਸਾਹਿਬ ਜੀ ਇੰਝ ਹੀ ਸੋਫੇ ਤੇ ਬੈਠੇ ਰਹਿੰਦੇ ਆ, ਮੈਨੂੰ ਕੰਮ ਤੇ ਡਾਈ ਰੱਖਦੇ ਸਾਰਾ ਸਾਰਾ ਦਿਨ। ਪਤਾ ਕਿਹੜਾ ਟਾਈਮ ਹੁੰਦਾ ਕੰਮ ਤੇ ਜਾਣ ਦਾ? ਦੁਪਹਿਰ ਹੋਣ ਨੂੰ ਫਿਰਦੀ ਪਈ ਹੈ, ਫਿਰ ਵੀ ਨਹੀਂ। ਲੋਕੀ ਸਵੇਰੇ ਕੰਮਾਂ ਕਾਰਾਂ ਤੇ ਚੱਲ ਜਾਂਦੇ ਆ, ਜਿਨ੍ਹਾਂ ਨੂੰ ਫਿਕਰ ਹੁੰਦਾ ਕੰਮ ਕਾਰ ਦਾ। ਇਹਨੂੰ ਤੇ ਕੋਈ ਟੈਨਸ਼ਨ ਹੀ ਨਹੀਂ ਹੈਗੀ। ਬੰਦੇ ਬਿਠਾਏ ਆ, ਬੰਦੇ ਬਿਠਾਏ ਆ, ਤੇ ਫਿਰ ਆਪ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਬੰਦਿਆਂ ਦੇ ਸਿਰ ਤੇ ਸਾਰੀ ਦੁਕਾਨ ਸੁੱਟੀ ਹੈ, ਲੁੱਟ ਪੁੱਟ ਕੇ ਖਾ ਜਾਣਗੇ ਨਾ, ਫਿਰ ਪਤਾ ਲੱਗੂਗਾ ਇਹਨੂੰ। ਉੱਤੋਂ ਕਹਿੰਦਾ ਜੇ ਕਹੋ ਤੇ, ਤੈਨੂੰ ਸਾਰਾ ਸਮਾਨ ਮਿਲਦਾ ਨਾ ਖਾਣ ਪੀਣ ਦਾ, ਤੂੰ ਕਿਉਂ ਬੋਲਦੀ ਹੈ? ਮੈਂ ਖਾਣ ਪੀਣ ਨੂੰ ਕੀ ਕਰਨਾ ਮੈਂ? ਹੋਰ ਕੋਈ ਜ਼ਿੰਮੇਵਾਰੀਆਂ ਨਹੀਂ ਹੈਗੀਆਂ? ਖਾਣ ਪੀਣ ਨੂੰ, ਖਾਣ ਪੀਣ ਨੂੰ ਹੀ ਰੋਂਦਾ ਰਹਿੰਦਾ 24 ਘੰਟੇ। ਪੁੱਛ ਕੇ ਤੇ ਆਵਾਂ ਕੀ ਹੈ, ਕਿ ਅੱਜ ਛੁੱਟੀ ਦਾ ਇਰਾਦਾ ਹੈ। ਹਾਂਜੀ, ਕਿਆ ਬਾਤਾਂ, ਕਿੰਨੀਆਂ ਟੌਰਾਂ ਤੁਹਾਡੀਆਂ ਤੇ, ਵਾਹ ਵਾਹ। ਕੋਈ ਇਰਾਦਾ ਹੈਗਾ ਕੰਮ ਤੇ ਜਾਣ ਦਾ ਕਿ ਅੱਜ ਵੀ ਕੱਲ੍ਹ ਵਾਂਗ ਛੁੱਟੀ ਕਰਨੀ ਹੈ?
ਚੱਲ ਜਾਂਦਾ ਕੰਮ ਤੇ, ਤੂੰ ਕੰਮ ਦੇ ਪਿੱਛੇ ਪਈ ਰਹਿਨੀ, ਕੰਮ ਚੱਲਣ ਦਿਆ ਆਪਣਾ, ਦੱਸ।
ਹਾਂ, ਕੰਮ ਤੇ ਚੱਲਦਾ ਹੀ ਪਿਆ। ਤੁਸੀਂ ਘਰ ਬਹਿ ਕੇ ਗੇਮਾਂ ਖੇਡੋ, ਕੰਮ ਉੱਥੇ ਬੈਠੇ ਆ ਨੌਕਰ ਚਲਾਉਂਦੇ ਪਏ ਆ।
ਮੈਂ ਕੰਮ ਹੀ ਕਰਨ ਦਿਆਂ ਫੋਨ ਤੇ।
ਕਿਹੜੇ ਕੰਮ?
ਅੱਜ ਕੱਲ੍ਹ ਸਾਰੇ ਫੋਨ ਤੇ ਚੱਲਦੇ ਕੰਮ।
ਹਾਂ ਹਾਂ, ਫੋਨ ਤੇ ਹੀ ਚੱਲਦੇ ਆ। ਤੇ ਡਿਊਟੀ ਦੇਣੀ ਕੋਈ ਨਹੀਂ ਹੈਗੀ ਹਨਾ ਦੁਕਾਨ ਤੇ, ਕੋਈ ਡਿਊਟੀ ਦੇਣੀ ਉਹ ਕੋਈ ਤੁਹਾਡਾ ਫਰਜ਼ ਨਹੀਂ ਹੈਗਾ?
ਯਾਰ ਮੈਂ ਕੋਈ ਨੌਕਰੀ ਕਰਦਾ ਕਿਸੇ ਕੋਲ? ਆਪਣਾ ਕੰਮ ਹੈ, ਜਦੋਂ ਮਰਜ਼ੀ ਚੱਲ ਜੂੰਗਾ, ਬੰਦੇ ਲੱਗੇ ਕੰਮ ਕਰਨ ਦੇ ਆ।
ਯਾਰ, ਭਾਵੇਂ ਜਿੰਨੇ ਮਰਜ਼ੀ ਬੰਦੇ ਲੱਗੇ ਹੋ, ਜਿੰਨੀ ਦੇਰ ਸਿਰ ਤੇ ਨਾ ਨਾ ਬੈਠੇ ਮਾਲਕ, ਉਨੀ ਦੇਰ ਕੋਈ ਨਹੀਂ ਕੰਮ ਕਰਦਾ।
ਓ ਯਾਰ, ਤੂੰ ਐਵੇਂ ਮਾਰਦੀ ਰਹਿੰਦੀ ਗੱਲਾਂ, ਜਾ ਮੈਨੂੰ ਨਾ ਇੱਕ ਰੂਹ ਅਫਜ਼ਾ ਬਣਾ ਕੇ ਦੇ।
ਕਿਉਂ, ਬੜਾ ਕੰਮ ਕਰਕੇ ਆਏ ਹੋ, ਰੂਹ ਅਫਜ਼ਾ ਬਣਾ ਕੇ ਰਹੋ। ਮੈਂ ਵੀ ਇੱਥੇ ਬੈਠੀ ਹਾਂ, ਬਣਾ ਕੇ ਲਿਆਓ, ਤੁਸੀਂ ਬਣਾ ਕੇ ਲਿਆਓ, ਤੁਹਾਨੂੰ ਵੀ ਪਤਾ ਲੱਗੇ। ਜਦੋਂ ਜਨਾਨੀ ਬੈਠੇਗੀ ਨਾ, ਫਿਰ ਪਤਾ ਲੱਗੂਗਾ। ਜਾਓ, ਉੱਠੋ।
ਉਹ ਕੰਮ ਕਰ ਯਾਰ ਐਵੇਂ ਹੀ।
ਮੇਰਾ ਵੀ ਜੀ ਨਹੀਂ ਕਰਦਾ। ਉਹ ਨੌਕਰਾਣੀਆਂ ਲੱਗੀਆਂ ਹੋਈਆਂ, ਕੰਮ ਕਰ ਦੇਣਗੀਆਂ। ਚੁੱਪ ਕਰਕੇ ਨਾ, ਮੈਂ ਕਿਹਾ ਦੁਕਾਨ ਤੇ ਜਾਓ।
ਯਾਰ ਦੁਕਾਨ, ਤੂੰ ਦੁਕਾਨ ਦੁਕਾਨ ਦੇ ਮਗਰ ਪਈ ਰਹਿੰਦੀ ਹੈ, ਦੱਸ। ਚੱਲ ਜੂੰਗਾ ਮੈਂ, ਹੁਣੇ ਫੋਨ ਕੀਤਾ, ਕਰਨ ਦਿਆ ਕੰਮ ਚੱਲਣ ਡੇ ਆ।
ਉਹ ਲੁੱਟ ਪੁੱਟ ਕੇ ਖਾ ਲੈਣਗੇ, ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ?
ਉਹ ਸਾਰੇ
ਤੁਹਾਨੂੰ ਕੀ ਪਤਾ ਲੱਗਦਾ ਕੀ ਵੇਚਿਆ, ਕੀ ਤੇ ਪੈਸੇ ਆਏ, ਕੁਛ ਪਤਾ ਸੀ?
20 ਸਾਲ ਹੋ ਗਏ, 15 20 ਸਾਲ ਸਾਰੇ ਬੰਦੇ ਲੱਗੇ ਮੇਰੇ, ਵਿਸ਼ਵਾਸ ਵਾਲੇ ਬੰਦੇ ਆ, ਕੋਈ ਲੁੱਟ ਪੁੱਟ ਕੇ ਨਹੀਂ ਖਾਂਦੇ।
ਜਿਹਦੇ ਤੇ ਵਿਸ਼ਵਾਸ ਕਰੋ, ਧੋਖਾ ਵੀ ਉਹੀਓ ਦਿੰਦਾ ਵੇ। ਇਹ ਗੱਲ ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ? ਅੱਖਾਂ ਮੀਟ ਕੇ ਵਿਸ਼ਵਾਸ ਕਰੋਗੇ ਨਾ ਤੇ ਰੋਵੋਗੇ ਇੱਕ ਦਿਨ।
ਚੱਲ ਚੱਲ ਜਾਨਾ ਮੈਂ, ਬਣਾ ਫਿਰ ਰੂਹ ਅਫਜ਼ਾ ਜਾ।
ਫਿਰ ਚੱਲ ਜਾਓਗੇ?
ਆਹੋ, ਚੱਲ ਜਾਨਾ ਵਾਂ।
ਬਣਾ ਦੇਣੀ ਹੁਣ ਮੈਂ। ਹੁਣ ਇਸ ਤੋਂ ਬਾਅਦ ਹੋਰ ਆਰਡਰ ਨਾ ਕਰਨਾ ਤੇ ਚੁੱਪ ਕਰਕੇ ਦੁਕਾਨ ਤੇ ਜਾਓ।
ਦੁਕਾਨ ਚੱਲਣ ਡਈ ਆ ਕੇ ਐਵੇਂ ਹੀ ਦੱਸ ਲੁੱਟ ਪੁੱਟ ਖਾ ਜਾਣੇ। ਮੈਂ ਬੈਠਾ ਜਦੋਂ ਮੇਰੇ ਹੁੰਦਿਆਂ ਕੌਣ ਲੁੱਟ ਕੋਈ ਖਾ ਜੂਗਾ?
ਆਪਣੇ ਕੰਮ ਦਾ ਇਹੋ ਤੇ ਵਾਧਾ ਕਿ ਬੰਦੇ ਨੇ ਐਸ਼ ਕਰਨੀ ਹੁੰਦੀ ਹੈ। ਜੇ ਕੰਮ ਹੀ ਕਰੀ ਜਾਣਾ ਤੇ ਆਪਣੇ ਕੰਮ ਦਾ ਫਾਇਦਾ ਕੀ ਹੈ? ਫਿਰ ਬੰਦਾ ਨੌਕਰੀ ਨਾ ਕਰ ਲੇ। ਚੱਲ ਲੈ ਆ ਜਲਦੀ।
ਲਿਆ ਲੱਗੀ ਆ ਸੇਠ ਸਾਹਿਬ ਜੀ।
ਮੈਨੂੰ ਨੀਂਦ ਆਉਂਦੀ ਹੈ।
ਨੀਂਦ ਆਂਦੀ, ਖੋਲਦੀ ਤੇਰੀ ਨੀਂਦ ਆ ਕੇ ਮੈਂ। ਹਾਂ, ਹੁਣ ਤੇ ਰੂਹ ਅਫਜ਼ਾ ਚਾਹੀਦਾ ਹੈ। ਬੜੀ ਨਾ ਸਵੇਰ ਦੀ ਕਮਾਈ ਕਰਕੇ ਆਇਆ, ਥੱਕ ਗਿਆ ਵਿਚਾਰਾ। ਰੋ ਆਰਡਰ ਦਿੰਦਾ ਪਿਆ ਰੂਹ ਅਫਜ਼ਾ ਚਾਹੀਦਾ ਹੈ। ਹੁਣੇ 10 ਮਿੰਟ ਬਾਅਦ ਨਾ ਨਾ ਦਿੱਤਾ, ਹੋਰ ਕੋਈ ਆਰਡਰ ਆ ਜਾਣਾ ਹੈ।
ਥੋੜਾ ਦੁੱਧ ਪਾ ਲਈ ਵਿੱਚ।
ਮੈਂ ਨਾ ਰੂਹ ਅਫਜ਼ਾ ਬਣਾਤਾ ਹੈ, ਹੁਣ ਦੁੱਧ ਨਹੀਂ ਹੈਗਾ ਘਰ ਤੇ ਜਾਓ, ਨਹੀਂ ਤੇ ਇੰਨਾ ਹੀ ਹੈ ਨਾ, ਉੱਠੋ ਤੇ ਜਾ ਕੇ ਦੁੱਧ ਲੈ ਕੇ ਆਓ।
ਆ ਤੇ ਅੱਜ ਆਇਆ ਨਹੀਂ ਦੁੱਧ?
ਨਹੀਂ ਆਇਆ ਤੇ ਤਾਂ ਹੀ ਕਹਿੰਦੇ ਵੀ।
ਤੇ ਜਾ ਕਰ ਕੰਮ, ਤੂੰ ਕੀ ਵੇਖੀ ਨੀ?
ਮੈਂ ਕੀ ਵੇਖਦੀ ਆ? ਮੈਂ ਵੇਖਦੀ ਵੀ ਕਿੰਨੇ ਖਾਣ ਪੀਣ ਦੇ ਸ਼ੌਕੀਨ ਹੈਗੇ ਹੋ, ਹਨਾ? ਇਹ ਵੇਖਦੀ ਵੀ ਹਾਂ। ਤੇ ਮੋਟੇ ਤਾਂ ਤਾਂ ਵੀ ਨਹੀਂ ਹੁੰਦੇ।
ਸਹੀ ਗੱਲ ਯਾਰ, ਮੋਟਾ ਤੇ ਮੈਂ ਹੋਣ ਨਹੀਂ ਦਿਆ। ਰੂਹ ਅਫਜ਼ੇ ਨਾਲ ਕੌਣ ਮੋਟਾ ਹੁੰਦਾ? ਦੁੱਧ ਪਾ ਕੇ ਲਿਆ ਫਿਰ।
ਅੱਛਾ, ਹੋਰ ਵੇਟ ਕਰਾਂ ਹਨਾ ਮੈਂ ਦੁੱਧ ਵਾਲੇ ਦੀ, ਮਤਲਬ ਕਿ ਥੋੜੀ ਦੇਰ ਹੋਰ ਘਰ ਬੈਠੋ। ਚਲਾਕੀਆਂ ਦਾ ਕੋਈ ਤੁਹਾਡੇ ਤੋਂ ਸਿੱਖੇ ਹਨਾ।
ਤੂੰ ਆਪੇ ਕਹਿੰਦੀ ਮੋਟੇ ਨਹੀਂ ਹੋਣ ਦੇ, ਮੈਂ ਫੈਟ ਵਾਲੀਆਂ ਚੀਜ਼ਾਂ ਹੀ ਨਹੀਂ ਖਾਂਦਾ ਤੇ।
ਚੁੱਪ ਕਰਕੇ ਨਾ ਪੀ ਕੇ ਸ਼ਰਬਤ ਤੇ ਜਾਓ ਦੁਕਾਨ ਤੇ। ਮੈਂ ਇੱਥੇ ਬੈਠੀ ਹੋਈ, ਮੈਂ ਵੀ ਨਹੀਂ ਇੱਥੋਂ ਹੀ ਹਿੱਲਣਾ ਜਿੰਨੀ ਦੇਰ ਜਾਓਗੇ ਨਹੀਂ।
ਚਲੋ ਜੀ।
ਐਸੇ ਆਪਾਂ ਫੋਨ ਛੱਡ ਦੋ।
ਜਾਨਾ ਆ, ਕੀ ਹੋਇਆ?
ਹਾਏ, ਮੈਨੂੰ ਤੇ ਸੱਚੇ ਤੁਹਾਡੇ ਤੇ ਇੱਕ ਗੱਲ ਗੁੱਸਾ ਵੀ ਆਉਂਦਾ ਤੇ ਹਾਸਾ ਵੀ ਆਉਂਦਾ, ਕੀ ਕਰਾਂ?
ਹਾਸਾ ਕਾਹਦਾ ਹੁੰਦਾ?
ਤੁਹਾਡੀ ਇਹ ਜਿਹੜੇ ਕਾਮੇਡੀ ਵਿੱਚ ਮਾਰ ਜਾਂਦੇ ਆ ਨਾ, ਚੁੱਪ ਕਰਕੇ ਚੱਲ ਜਾਓ ਦੁਕਾਨ ਤੇ, ਮੈਂ ਕਹਿੰਦੀ ਵੀ ਹਾਂ।
ਤੇ ਰੋਟੀ ਤੇ ਬਣਾ ਫਿਰ।
ਉਹ ਕਿਹੜੀ ਰੋਟੀ? ਹੁਣ ਕਿਹੜੀ ਰੋਟੀ ਖਾਣੀ ਹੈ?
ਹਾਂ ਤੇ ਘੰਟਾ ਹੋ ਗਿਆ ਰੋਟੀ ਖਾਦੇ ਨੂੰ, ਬੰਦੇ ਨੂੰ ਭੁੱਖ ਲੱਗ ਜਾਂਦੀ ਹੈ ਕਿ ਦੱਸ।
ਮੈਂ ਨਾ ਸੱਚੀ, ਮੈਨੂੰ ਮਜਬੂਰ ਨਾ ਕਰੋ ਲੜਨ ਤੇ, ਚੁੱਪ ਕਰਕੇ ਦੁਕਾਨ ਤੇ ਚੱਲ ਜਾਓ।
ਜਾ ਯਾਰ, ਤੂੰ ਸਿਰ ਹੀ ਖਾਈ ਜਾਣਾ ਇੱਥੇ ਬਹਿ ਕੇ।
ਉੱਠ ਜਾਓ ਇੱਥੋਂ। ਜਾਓ, ਨਿਕਲੋ ਫਟਾਫਟ, ਸ਼ੂਜ਼ ਪਾਓ ਤੇ ਨਿਕਲੋ ਦੁਕਾਨ ਤੇ। ਕਦੀ ਇਹਨੂੰ ਦੁੱਧ ਵਾਲਾ ਰੂਹ ਅਫਜ਼ਾ ਚਾਹੀਦਾ, ਬਹਾਨੇ ਲੱਭਦਾ ਹੈ ਦੁਕਾਨ ਤੇ ਨਾ ਜਾਂਦੇ। ਮੈਂ ਭੇਜ ਗਈ ਆ, ਇਹਨੇ ਉੱਠਣਾ ਹੀ ਨਹੀਂ। ਉੱਥੇ ਬੈੱਡ ਤੇ ਲੇਟ ਗਿਆ ਨਾ, ਫਿਰ ਇਹਨੂੰ ਉਠਾਉਣਾ ਬੜਾ ਔਖਾ ਹੈ। ਮੇਰੇ ਮਨ 'ਚ ਲੱਗਦਾ ਹੀ ਪਿਆ ਸੀ ਕਿ ਅੰਦਰ ਗਏ ਕਮਰੇ 'ਚ ਸੌ ਨਾ ਗਏ ਹੋਣ। ਹੁਣ ਫਿਰ ਸੋ ਗਏ ਹੋ? ਹਾਂਜੀ।
ਹਾਂ।
ਦੁਕਾਨ ਤੇ ਨਹੀਂ ਜਾਣਾ? ਤੁਸੀਂ ਕਿਹਾ ਮੈਂ ਥੋੜੀ ਦੇਰ 'ਚ ਜਾਣਾ, ਤੇ ਅੰਦਰ ਜਾ ਕੇ ਫਿਰ ਸੋ ਗਏ ਹੋ।
ਯਾਰ ਤਬੀਅਤ ਜੀ ਖਰਾਬ ਲੱਗਣ ਦੀ।
ਕੀ ਹੋਇਆ ਤਬੀਅਤ ਨੂੰ?
ਮੈਂ ਕਹਿੰਦਾ ਕੱਲ ਚੱਲ ਜੂੰਗਾ, ਕੀ ਫਾਇਦਾ ਅੱਜ ਜਾਂਦਾ ਨਾ। ਉਹ ਟਾਈਮ ਵੀ ਵੇਖ ਕਿੰਨਾ ਹੋ ਗਿਆ ਈ।
ਟਾਈਮ ਨੂੰ ਛੱਡੋ, ਤੁਸੀਂ ਤਬੀਅਤ ਨੂੰ ਕੀ ਹੋਇਆ ਪਹਿਲੇ ਇਹ ਦੱਸੋ, ਕਿਹੜਾ ਬਹਾਨਾ ਹੈਗਾ ਨਵਾਂ?
ਉਦਾਂ ਹੀ ਲੱਗਣ ਦਾ, ਥਕਾਵਟ ਜੀ ਲੱਗਣ ਦੀ।
ਹਾਂ, ਵਿਚਾਰਾ ਸਵੇਰ ਦਾ ਤੇ ਕਿਚਨ 'ਚ ਕੰਮ ਕਰਦਾ ਰਿਹਾ, ਝਾੜੂ ਪੋਚਾ ਕੀਤਾ, ਥਕਾਵਟ ਤੇ ਹੋਣੀ ਹੈ। ਸ਼ਰਮ ਤੇ ਨਹੀਂ ਆਉਂਦੀ ਕਹਿੰਦੇ ਆ।
ਧੁੱਪ ਵੀ ਬੜੀ ਬਾਹਰ, ਮੈਂ ਸ਼ਾਮ ਨੂੰ ਚੱਲ ਜਾਵਾਂਗਾ ਠੰਡੇ ਹੋਏ। ਫੋਨ ਆ ਗਿਆ, ਦੁਕਾਨ ਤੋਂ ਹੀ ਆਇਆ ਸੀ।
ਤੇ ਆਉਣਾ ਹੀ ਆ ਉਹਨਾਂ ਦੇ ਫੋਨ, ਅਗਲੇ ਨੇ ਪੁੱਛਣਾ ਹੀ ਹੋਏਗਾ।
ਕਹਿ ਦੇ ਕਹਿ ਸੁੱਤੇ ਆ।
ਮੈਂ ਫੋਨ ਹੀ ਚੁੱਕ ਕੇ ਤੋੜ ਦੇਣਾ ਤੁਹਾਡਾ। ਚੁੱਪ ਕਰਕੇ ਨਾ ਬਹਾਨੇ ਬੁਨੇ ਜ਼ਿਆਦਾ ਨਾ ਬਣਾਓ ਤੇ ਜਾਓ ਦੁਕਾਨ ਤੇ। ਧੁੱਪ ਹੈਗੀ ਹੈ ਤੇ ਕੋਈ ਗੱਲ ਨਹੀਂ, ਤੁਸੀਂ ਕਾਰ 'ਚ ਹੀ ਜਾਣਾ ਹੈ। ਜਾਓ, ਏਸੀ ਕਾਰ 'ਚ ਹੀ ਜਾਣਾ ਹੈ।
ਚੱਲ ਚੱਲਾਂਗਾ। ਹੈਲੋ।
ਪਤਾ ਨਹੀਂ ਕਿਹੜੇ ਯਾਰ ਦੋਸਤ ਦਾ ਫੋਨ।
ਤੇ ਯਾਰ ਤੁਸੀਂ ਇੰਨੇ ਜਾਣੇ ਹੈਗੇ ਜੋ ਉੱਥੇ, ਤੁਹਾਡੇ ਕੋਲ ਕੰਮ ਨਹੀਂ ਸਾਰ ਸਕਦਾ? ਮੈਂ ਉੱਥੇ ਆ ਕੇ ਕੀ ਕਰਨਾ? ਮੈਂ ਹੱਥੀਂ ਕਰਨਾ ਕੰਮ। ਠੀਕ ਹੈ ਯਾਰ, ਇੰਨੇ ਬੰਦੇ ਮੈਂ ਰੱਖੇ ਕਾਹਦੇ ਵਾਸਤੇ? ਮੈਨੂੰ ਇਹ ਤੁਹਾਡੀ ਇਹ ਨਹੀਂ ਸਮਝ ਆਉਂਦੀ। ਤੁਸੀਂ ਉਦੋਂ ਕਿਹਾ ਕੰਮ ਨਹੀਂ ਹੁੰਦਾ, ਕੰਮ ਨਹੀਂ ਹੁੰਦਾ, ਮੈਂ ਦੋ ਬੰਦੇ ਹੋਰ ਵਧਾਏ ਆ। ਚੱਲ ਆਉਣਾ ਮੈਂ। ਓਏ ਆ ਗਿਆ ਯਾਰ 10 ਮਿੰਟਾਂ 'ਚ। ਦਿਮਾਗ ਖਰਾਬ।
ਸਹੀ ਗੱਲ ਤੇ ਹੈ, ਜਿੰਨੇ ਮਰਜ਼ੀ ਤੁਸੀਂ ਬੰਦੇ ਰੱਖ ਲਓ, ਜਿੰਨੀ ਦੇਰ ਆਪ ਮਾਲਕ ਦੁਕਾਨ ਤੇ ਨਹੀਂ ਨਾ ਜਾਏਗਾ ਤੇ ਕੰਮ ਨਹੀਂ ਹੁੰਦੇ। ਉਹਨਾਂ ਨੇ ਆਪਣੇ ਹਿਸਾਬ ਨਾਲ ਕਰਨਾ, ਤੁਸੀਂ ਆਪਣੇ ਹਿਸਾਬ ਨਾਲ ਡੀਲ ਕਰਨਾ ਕਸਟਮਰ ਨੂੰ। ਇਸੇ ਕਰਕੇ ਕਹਿੰਦੀ ਆ, ਆਪਣੇ ਕੰਮ ਵੱਲ ਧਿਆਨ ਦਿਓ, ਨਹੀਂ ਤੇ ਨਾ ਲੋਸ ਹੋਣ ਲੱਗਿਆ ਟਾਈਮ ਨਹੀਂ ਲੱਗਦਾ।
ਚੱਲਿਆ ਯਾਰ ਹੁਣ। ਉਹ ਚੱਲਿਆ ਯਾਰ, ਲੋਸ ਲੋਸ ਹੀ ਕਰਦੀ ਰਹਿੰਦੀ।
ਜਾਓ ਚੁੱਪ ਕਰਕੇ।
ਆਹ ਤੇ ਵੇਖ ਲਈ ਸਾਰਾ ਕੁਛ ਯਾਰ, ਤੈਨੂੰ ਮੈਂ ਕਾਹਦੇ ਵਾਸਤੇ ਰੱਖਿਆ ਹੈ? ਤੇ ਚੱਲ ਕੋਈ ਨਾ ਨਹੀਂ ਕੰਮ ਹੈ ਤਾਂ ਫਿਰ ਬੰਦਾ ਹੋਰ ਵੀ ਵੇਖਦਾ। ਕੋਈ ਨਹੀਂ, ਵੇਖ ਲਈ, ਵੇਖ ਲਈ। ਮੈਂ ਨਹੀਂ ਹੋਣਾ ਯਾਰ, ਆ ਜਾ ਮੈਂ ਜਦੋਂ ਮੇਰਾ ਟਾਈਮ ਹੋਊਗਾ। ਆ ਤੇ ਵੇਖ ਲਾ ਨਾ, ਬੰਦਿਆਂ ਨੂੰ ਖਿੱਚ ਕੇ ਰੱਖ ਤੂੰ। ਮੈਂ ਵੀ ਖਿੱਚਦਾ ਹੀ ਆ। ਜਦੋਂ ਤੇ ਤੈਨੂੰ ਰੱਖਿਆ ਫਿਰ ਮੇਰੀ ਕਾਹਦੀ ਲੋੜ ਹੈ? ਕਿਤੇ ਨਹੀਂ ਹੋ ਚੱਲਿਆ ਲੋਸ। ਉਹ ਨਹੀਂ ਕਰਦਾ ਡੀਲ ਕੈਂਸਲ, ਮੈਂ ਉਹਨਾਂ ਫੋਨ ਤੇ ਗੱਲ ਕਰ ਲੂੰਗਾ। ਚੱਲ ਮਿਲ ਵੀ ਲਊਂਗਾ, ਮਿਲ ਵੀ ਲਊਂਗਾ, ਕੋਈ ਨਹੀਂ। ਠੀਕ ਹੈ, ਨੈਗੇਟਿਵ ਨਹੀਂ ਸੋਚੀਦਾ ਹੁੰਦਾ। ਚੱਲ ਠੀਕ ਹੈ, ਉਹ ਆਉਣਾ ਵਾ ਯਾਰ, ਸ਼ਾਮ ਨੂੰ ਆਉਂਗਾ। ਕਿੰਨੇ ਬੇਕਾਰ ਬੰਦੇ ਹੈ। ਜਦ ਤੈਨੂੰ ਸਾਰਾ ਕੁਝ ਤੇਰੇ ਹੱਥ ਰੱਖਿਆ ਵਾ, ਤੂੰ ਫਿਰ ਬੰਦੇ ਆਪ ਵੇਖ ਹੈਂਡਲ। ਤੁਸੀਂ ਆ ਜਾਓ, ਤੁਸੀਂ ਆ ਜਾਓ, ਤੁਸੀਂ ਆ ਜਾਓ, ਉਹਨੇ ਡੀਲ ਕਰਨੀ, ਉਹਨੇ ਡੀਲ ਕਰਨੀ।
ਬੰਦੇ ਬੇਕਾਰ ਕਿ ਮਾਲਕ ਬੇਕਾਰ ਹੈ?
ਬੰਦੇ ਬੇਕਾਰ ਹੈ, ਮਾਲਕਾਂ ਦਾ ਬੇਕਾਰ ਹੁੰਦਾ।
ਚਲੋ, ਤੁਹਾਨੂੰ ਜ਼ਿਆਦਾ ਪਤਾ ਹੈ, ਮੈਂ ਤੇ ਕਹਿਣਾ ਹੀ ਬੰਦ ਕਰਤਾ ਤੁਹਾਨੂੰ ਕਿ ਕੰਮ ਤੇ ਜਾਓ, ਕੰਮ ਤੇ ਜਾਓ।
ਅਸੀਂ ਮੈਂ ਕਹਾਂ ਅੱਜ ਕੱਲ੍ਹ ਬੜੀ ਚੁੱਪ ਚਾਪ ਰਹਿੰਦੀ।
ਚੁੱਪ ਹੀ ਹੋਣਾ ਹੈ, ਹੋਰ ਕੀ ਕਵਾਂ? ਬੋਲ ਬੋਲ ਕੇ ਮੈਂ ਪਾਗਲ ਤੇ ਹੈਗੀ ਨਹੀਂ। ਰੋਜ਼ ਤੁਹਾਨੂੰ ਕਹੀ ਜਾਵਾਂ ਕੰਮ ਤੇ ਜਾਓ, ਕੰਮ ਤੇ। ਤੁਹਾਨੂੰ ਆਪਣੀ ਜ਼ਿੰਮੇਵਾਰੀ ਦਾ ਆਪ ਨਹੀਂ ਅਹਿਸਾਸ ਹੈਗਾ। ਮੈਂ ਕਿੰਨੀ ਦੇਰ ਬੋਲ ਲਵਾਂਗੀ ਇਕੱਲੀ? ਤੁਸੀਂ ਬੋਲ ਐਵੇਂ ਬੋਲਦੀ ਰਹਿੰਦੀ ਆ।
ਮੇਰੀ ਗੱਲ ਸੁਣ, ਜ਼ਿੰਮੇਵਾਰੀ ਦੇ ਨਾਲ ਮਿਹਨਤ ਕਰ ਕਰਕੇ ਇੱਥੋਂ ਤੱਕ ਕੀਤਾ ਕੰਮ ਆਪਣਾ ਸਟੈਂਡ ਕੀਤਾ।
ਤੇ ਆਹੋ, ਮੈਂ ਮੰਨਦੀ ਆ ਮਿਹਨਤ ਕੀਤੀ, ਪਰ ਹੁਣ ਕੀ ਹੋ ਗਿਆ?
ਆ ਤੇ ਮਿਹਨਤ ਬੰਦਾ ਇਸੇ ਗੱਲ ਕਰਦਾ ਵਾ ਕਿ ਬਾਅਦ ਵਿੱਚ ਬੰਦਾ ਅਰਮਾਨ ਨਾਲ ਐਸ਼ ਕਰਕੇ ਖਾਵੇ।
ਹਾਲੇ ਨਹੀਂ ਉਮਰ ਹੈਗੀ ਰਮਾਨ, ਜਿੰਨੀ ਦੇਰ ਹੱਡੀਆਂ ਚੱਲਦੀਆਂ ਨਾ, ਤੁਰਦਾ ਫਿਰਦਾ ਇਨਸਾਨ, ਉਨੀ ਦੇਰ ਕੰਮ ਕਰਨਾ ਚਾਹੀਦਾ ਹੈ।
ਆ ਤੇ ਕਰਨ ਹੀ ਡਿਆ, ਕੰਮ ਹੋਣ ਡਿਆ ਵਾ ਕੰਮ ਬੰਦ ਨਹੀਂ ਕਰਦਾ।
ਕੰਮ ਕਰਦਾ ਫਿਰ ਤੇ ਮੈਂ ਵੀ ਕਵਾਂਗੀ ਮੈਂ ਮਿਹਨਤ ਕਰਦੀ ਰਹਿੰਦੀ ਆ, ਕਿੰਨੀ ਦੇਰ ਦੀ ਮੈਂ ਵੀ ਕਿਚਨ 'ਚ ਵੜੀ ਰਹਿੰਦੀ, ਮੈਂ ਵੀ ਆਰਾਮ ਨਾਲ ਨੌਕਰਾਂ ਦੇ ਸਹਾਰੇ ਛੱਡ ਦਿੰਦੀ ਸਾਰੇ ਕੰਮ। ਫਿਰ ਵੇਖਣਾ ਘਰ ਦਾ ਕੀ ਹਾਲ ਹੁੰਦਾ।
ਚੱਲ ਜਾ, ਕੁਛ ਖਾਣ ਲਈ ਲੈ ਕੇ, ਭੁੱਖ ਲੱਗੀ।
ਲਿਆ ਦਾਂਗੀ ਖਾਣ ਨੂੰ।
ਉਹ ਫੋਨ ਆ ਗਿਆ ਤੇਰਾ ਲੱਗਣ ਦਾ ਹੀ।
ਵੱਜਣ ਦਾ ਫੋਨ।
ਸਰ ਠੀਕ ਆ, ਪਰ ਮੇਰੀ ਗੱਲ ਸੁਣੋ ਨਾ, ਤੁਹਾਨੂੰ ਪਤਾ ਹੀ ਹੈ ਮੇਰੀਆਂ ਪਹਿਲਾਂ ਕਿੰਨੀਆਂ ਡੀਲਸ ਕੈਂਸਲ ਹੋ ਗਈਆਂ। ਜੇ ਤੁਸੀਂ ਵੀ ਕਰ ਦੋਗੇ ਕੈਂਸਲ ਤੇ ਮੇਰਾ ਸਾਰਾ ਕੰਮ ਹੀ ਖਰਾਬ ਹੋ ਜਾਣਾ। ਬਸ ਤੁਸੀਂ ਹੈਗੇ ਜਿਹਦੇ ਨਾਲ ਹੁਣ ਮੇਰਾ ਕੰਮ ਚੱਲਣ ਦਿਆ। ਸਰ ਪੇਮੈਂਟ ਭੇਜੀ ਤਾਂ ਹੈਗੀ ਕੱਲ੍ਹ ਤੁਹਾਨੂੰ ਲੱਖ ਰੁਪਈਆ, 2 ਲੱਖ ਦੀ ਗੱਲ ਹੈ, ਮੈਂ ਭੇਜ ਦਿੰਦਾ ਵਾ। ਪਲੀਜ਼ ਮੇਰੀ ਗੱਲ ਸੁਣੋ ਤੁਸੀਂ, ਅੱਗੇ ਆਪਣਾ ਇੰਨੀ ਦੇਰ ਹੋ ਗਈ ਕੰਮ ਚੱਲਦਾ ਹੀ ਆ ਨਾਲ ਇਕੱਠਿਆਂ ਦਾ। ਸਰ ਮੈਂ ਤੁਹਾਡੀ ਗੱਲ ਸਾਰੀ ਸਮਝਦਾ, ਬਟ ਹੋ ਜਾਂਦਾ ਨਾ ਕਦੀ ਕਦੀ। ਹੁਣ ਮੇਰੀ ਅੱਗੇ ਮਾਲ ਨਹੀਂ ਨਿਕਲ ਪਾਇਆ, ਮੇਰੀ ਗੱਲ ਸੁਣੋ, ਲੇਬਰ ਦੇ ਥੋੜ੍ਹੀ ਪ੍ਰੋਬਲਮ ਆ ਗਈ ਸੀ, ਨਹੀਂ ਨਿਕਲਿਆ ਜੇ ਤਾਂ ਨਹੀਂ ਪੇਮੈਂਟ ਆਈ। ਯਾਰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ ਯਾਰ? ਇੰਨੀ ਦੇਰ ਦੇ ਆਪਣੇ ਰਿਲੇਸ਼ਨ ਹੈਗੇ ਆ, ਤੁਸੀਂ ਕਿਉਂ ਕਰਨ ਦੇ ਇੱਦਾਂ? 2 ਲੱਖ ਦੀ ਸਾਰੀ ਗੱਲ ਸਰ, 2 ਦਿਨ 'ਚ ਨਹੀਂ ਹੋ ਪਾਣਾ ਜੇ। ਮੇਰੀ ਗੱਲ ਤੇ।
ਪਾਣੀ ਦਵਾਂ?
ਨਹੀਂ ਯਾਰ, ਰਹਿਣ ਦੇ ਪਾਣੀ।
ਕੀ ਹੋਇਆ? ਮੂਡ ਕਿਉਂ ਆਫ ਹੈ?
ਕੁਛ ਨਹੀਂ ਹੋਇਆ ਯਾਰ।
ਕੁਛ ਨਹੀਂ ਹੋਇਆ ਕਿ ਕੁਛ ਹੋਣ ਜੋਗਾ ਰਿਹਾ ਹੀ ਨਹੀਂ, ਸਭ ਕੁਝ ਕਰਤਾ ਬਰਬਾਦ।
ਯਾਰ ਮੈਂ ਅੱਗੇ ਬੜਾ ਪਰੇਸ਼ਾਨ ਹੈਗਾ, ਮੇਰਾ ਤਾਂ ਹੋਰ ਦਿਮਾਗ ਨਾ ਖਰਾਬ ਕਰੀ।
ਪਰੇਸ਼ਾਨ ਤੁਸੀਂ ਤਾਂ ਹਮੇਸ਼ਾ ਪਰੇਸ਼ਾਨ ਰਹਿੰਦੇ ਹੋ ਮੇਰੇ ਤੋਂ। ਜੇ ਕੋਈ ਗੱਲ ਸਮਝਾਦਾ ਤਾਂ ਵੀ ਤੁਸੀਂ ਪਰੇਸ਼ਾਨ ਹੋ ਜਾਣਾ, ਕੁਝ ਬੋਲਦੀਆਂ ਨਾਲ ਹੀ ਤੁਸੀਂ ਪਰੇਸ਼ਾਨ ਹੋ ਜਾਂਦੇ ਹੋ। ਕਿੰਨਾ ਲੋਸ ਕਰਵਾ ਲਿਆ ਇਹ?
ਹੋਰ ਸੁੱਟੋ ਨੌਕਰਾਂ ਤੇ ਸਾਰੇ ਕੰਮ। ਕਿਹਾ ਸੀ ਨਾ ਕਿ ਆਪਣੇ ਕੰਮ ਵੱਲ ਧਿਆਨ ਦਿਓ, ਘਰ ਬੈਠੇ ਰਹਿੰਦੇ ਹੋ। ਕਦੀ ਜਾਣਾ ਕੰਮ ਤੇ, ਹਫ਼ਤੇ 'ਚ ਮਸਾਂ ਕਿਤੇ ਇੱਕ ਦੋ ਦਿਨ ਹੀ ਜਾਂਦੇ ਹੋਗੇ ਕੰਮ ਤੇ। ਤੇ ਇਹ ਦਿਨ ਵੇਖਣੇ ਹੀ ਪੈਣੇ ਸੀ। ਹੋਇਆ ਨਹੀਂ ਕੰਟਰੈਕਟ ਟਾਈਮ ਸਿਰ ਭੁਗਤਿਆ ਨਹੀਂ ਤੇ ਲੋਸ ਹੋਣਾ ਹੀ ਸੀ। ਅਗਲੇ ਨੇ ਕਿੱਥੋਂ ਹੁਣ ਦੁਬਾਰਾ ਤੁਹਾਨੂੰ ਕੰਟਰੈਕਟ ਦੇਣਾ ਤੇ ਪੈਸੇ ਵੀ ਦੇਣੇ ਹੀ ਪੈਣੇ ਤੁਹਾਨੂੰ ਵਾਪਿਸ, ਵੇਖ ਲੈਣਾ। ਹੁਣ ਕਿਵੇਂ ਇੰਤਜ਼ਾਮ ਕਰੋਗੇ ਇੰਨੇ ਪੈਸਿਆਂ ਦਾ?
ਕੋਸ਼ਿਸ਼ ਬੜੀ ਕੀਤੀ ਯਾਰ, ਬਥੇਰਿਆਂ ਕੋ ਮੰਗੇ ਮੈਂ, ਜਿਨ੍ਹਾਂ ਦੇ ਮੈਂ ਇਦਾਂ ਹੈਲਪ ਕਰਦਾ ਹੁੰਦਾ ਸੀ ਉਸੇ ਵੇਲੇ, ਕਦੀ ਮੈਨੂੰ ਇੰਨੇ ਦੇ ਦਿਓ, ਕਦੀ ਇੰਨੇ ਦੇ ਦਿਓ।
ਕੋਸ਼ਿਸ਼ ਬੜੀ ਕੀਤੀ। ਹਾਂ, ਚੰਗਾ ਭਲਾ।
ਹੁਣ ਜਦੋਂ ਮੈਨੂੰ ਲੋੜ ਪਈ ਆ,
ਜਦੋਂ ਨਾ ਸਾਨੂੰ ਲੋੜ ਹੋਵੇ ਉਦੋਂ ਨਹੀਂ ਕੋਈ ਕੰਮ ਆਉਂਦਾ। ਤੁਸੀਂ ਹੈਗੇ ਹੋ ਜਣੇ ਖਣੇ ਦੀ ਕਰਨ ਦਿਓ ਮਦਦ, ਹੁਣ ਕਿੰਨੇ ਹੈਲਪ ਕਰਨੀ ਹੈ? ਅਈਓ ਆਪਣੇ ਕੰਮ ਵੱਲ ਧਿਆਨ ਦਿੱਤਾ ਹੁੰਦਾ ਤੇ ਲੋਸ ਦਾ ਤਾਂ ਮਤਲਬ ਹੀ ਨਹੀਂ ਸੀ। ਕਿੰਨਾ ਵਧੀਆ ਕਾਰੋਬਾਰ ਸੀ। ਆਪਣੇ ਨਾ ਪੈਰਾਂ ਤੇ ਆਪੇ ਕੁਹਾੜੀ ਮਾਰੀ ਤੁਸੀਂ, ਕਿ ਹੋਰ ਨੇ ਨਹੀਂ ਮਾਰੀ। ਆਪੇ ਜ਼ਖਮੀ ਕੀਤੇ ਆਪਣੇ ਪੈਰ, ਹੁਣ ਬੋਲਦੇ ਹੋ।
ਯਾਰ ਮੈਨੂੰ ਥੋੜੀ ਪਤਾ ਸੀ ਕਿੱਦਾਂ ਹੋ ਜਾਣਾ ਵਾ। ਆਪਣਾ ਕੰਮ ਹੀ ਚੱਲ ਬੰਦੇ ਲਾਏ ਆ, ਮੈਂ ਕਿਹਾ ਚੱਲ ਕੰਮ ਚੱਲਣ ਦਿਆ ਵਾ।
ਆਪਣੇ ਕੰਮ ਤੇ ਵੀ ਡਿਊਟੀ ਦੇਣੀ ਬਣਦੀ ਹੈ। ਜਿੱਥੇ ਡਿਊਟੀ ਨਹੀਂ ਤੇ ਉੱਥੇ ਕੰਮ ਕੀ ਚੱਲਣਗੇ? ਡਿਊਟੀ ਨਾਲ ਹੀ ਕੰਮ ਚੱਲਦੇ ਆ। ਸਮੇਂ ਤੇ ਜਾਓ, ਸਮੇਂ ਤੇ ਘਰ ਆਓ, ਫੇਰ ਹੀ ਕਾਰੋਬਾਰ ਚੱਲਦੇ ਆ। ਜਦੋਂ ਮੂੰਹ ਚੁੱਕਿਆ ਚੱਲ ਗਏ ਦੁਕਾਨ ਤੇ, ਜਦੋਂ ਮੂੰਹ ਚੁੱਕਿਆ ਆ ਗਏ, ਹੈ ਹੀ ਨਹੀਂ ਕੋਈ। ਚਲੋ ਸਾਰੀਆਂ ਗੱਲਾਂ ਛੱਡੋ, ਰੋਟੀ ਪਾਣੀ ਲਿਆਵਾਂ?
ਪਾਣੀ ਲਿਆ ਕੇ ਦੇ।
ਹੈਲੋ, ਪਾਣੀ ਪੀਓ। ਹੁਣ ਇਹ ਦੱਸੋ 2 ਲੱਖ ਦਾ ਕੀ ਘਪਲਾ ਵਿੱਚ?
ਯਾਰ ਜਿੰਨਾ ਕੋ ਮਾਲ ਨਹੀਂ ਲਈਦਾ ਆਪਾਂ, ਉਹਨਾਂ ਦੀ ਪੇਮੈਂਟ ਰੁਕ ਗਈ ਸੀ, ਕਿਉਂਕਿ ਅੱਗੇ ਮਾਲ ਭੁਗਤਿਆ ਨਹੀਂ ਆ। ਜਿਨ੍ਹਾਂ ਨੂੰ ਮਾਲ ਨਹੀਂ ਮਿਲੂਗਾ ਪੇਮੈਂਟ ਥੋੜੀ ਕਰਨਗੇ।
ਅੱਗੇ ਤੇ ਤੁਸੀਂ ਟਾਈਮ ਸਿਰ ਹੀ ਪੇਮੈਂਟਾਂ ਕਰਦੇ ਰਹੇ ਹੋ, ਤੇ ਐਤਕੀ ਕੀ ਹੋ ਗਿਆ ਫਿਰ ਦੱਸੋ?
ਯਾਰ ਡਿਲੀਵਰੀ ਨਹੀਂ ਹੋਈ ਨਾ ਪੂਰੀ, ਮਾਲ ਬਣਿਆ ਨਹੀਂ ਹੈ।
ਬਣਨਾ ਕਿੱਥੋਂ ਸੀ? ਚਲੋ
ਤੇ ਹੁਣ ਅੱਗੋਂ ਮਾਲ ਨਹੀਂ ਦੇਂਦੇ, ਉਹ ਕਹਿੰਦੇ ਜੇ ਪਿਛਲੇ ਪੇਮੈਂਟ ਕਲੀਅਰ ਕਰੋਗੇ ਤੇ ਫੇਰ। ਮੈਂ ਲੱਖ ਰੁਪਇਆ ਦਿੱਤਾ ਉਹਨਾਂ ਨੂੰ, 2 ਲੱਖ ਰਹਿੰਦਾ ਵਾ, ਕਹਿੰਦੇ ਉਹ ਦਓਗੇ ਤੇ ਫੇਰ ਮਾਲ ਮਿਲਣਾ।
ਪੁੱਛ ਲੈਣਾ ਸੀ ਫਿਰ ਕਿਸੇ ਕੋ।
ਸਾਰਿਆਂ ਨੂੰ ਪੁੱਛ ਲਿਆ ਵਾ। ਹੁਣ ਜਦੋਂ ਮੈਨੂੰ ਲੋੜ ਪਈ ਨਾ, ਕੋਈ ਵੀ ਅੱਗੇ ਨਹੀਂ ਆਉਂਦਾ ਮਦਦ ਕਰਨ ਵਾਸਤੇ।
ਆਣਾ ਹੀ ਨਹੀਂ, ਉਦੋਂ ਨਹੀਂ ਕੋਈ ਅੱਗੇ ਆਉਂਦਾ ਜਦੋਂ ਆਪ ਨੂੰ ਮਦਦ ਦੀ ਲੋੜ ਹੋਵੇ।
ਜਦੋਂ ਆਪ ਨੂੰ ਲੋੜ ਹੁੰਦੀ ਸੀ, ਮਿੰਟ ਬਾਅਦ ਮੇਰੇ ਕੋਲ ਆ ਜਾਂਦੇ ਸੀ, ਆ ਦਹੀਂ 10,000, ਦਹੀਂ 20,000, ਦਹੀਂ ਲੱਖ, ਦਹੀਂ 2 ਲੱਖ। ਹੁਣ ਮੈਨੂੰ ਲੋੜ ਪਈ ਆ, ਹੁਣ ਮੌਕੇ ਤੇ ਕੋਈ ਵੀ ਨਹੀਂ ਹਾਂ ਕਰਨ ਦਿਆ।
ਸਾਰੇ ਨਾ ਤੁਹਾਡੇ ਵੱਲ ਦਇਆਵਾਨ ਨਹੀਂ ਹੁੰਦੇ, ਪੈਸੇ ਮਿਹਨਤ ਨਾਲ ਕਮਾਏ ਜਾਂਦੇ ਆ ਤੇ ਕੋਈ ਆਪਣੀ ਮਿਹਨਤ ਦੇ ਪੈਸੇ ਨਾ ਇੱਕ ਦੂਜੇ ਤੇ ਲੁਟਾਉਂਦਾ ਨਹੀਂ ਹੈ ਜਿਵੇਂ ਤੁਸੀਂ ਲੁਟਾਉਂਦੇ ਹੋ। ਤੁਸੀਂ ਤੇ ਆਪਣੀ ਫੈਮਿਲੀ ਬਾਰੇ ਨਹੀਂ ਸੋਚਦੇ, ਲੁਟਾਉਣਾ ਹੀ ਹੈ। ਇੰਨੀ ਸਮਝ ਹੁੰਦੀ ਤਾਂ ਘਾਟੇ ਨਾ ਪਵਾਉਂਦੇ।
ਹੈਂ, ਆਹ 2 ਲੱਖ ਰੁਪਏ ਕਿੰਨੇ ਪਾਤਾ ਮੇਰੇ ਅਕਾਊਂਟ 'ਚ?
ਪਾ ਤਾਂ ਨਾ ਇਹ ਯਾਰ ਦੋਸਤ ਨੇ।
ਨਹੀਂ, ਯਾਰ ਦੋਸਤ ਕਿਹੜਾ ਇਦਾਂ ਦਾ? ਮੈਂ ਤੇ 10,000 ਕਿਹਾ ਸੀ ਵੀ 10-10 ਹਜ਼ਾਰ ਦੇ ਦੋ, ਉਹ ਨਹੀਂ ਮੰਨੇ। 2 ਲੱਖ ਕਿੰਨੇ ਪਾਤਾ ਯਾਰ?
ਚੈੱਕ ਕਰੋ।
ਹੈਂ?
ਨਹੀਂ ਸ਼ੋ ਹੋਇਆ ਕਿੰਨੇ ਦਾ ਹੈ। ਮੈਂ ਹੀ ਪਵਾਇਆ ਵੈਸੇ ਪਾਪਾ ਕੋਲੋਂ।
ਯਾਰ, ਤੈਨੂੰ ਮੈਂ ਕਿੰਨੀ ਵਾਰ ਕਿਹਾ ਨਾ ਕਿ ਮੈਨੂੰ ਉਹਨਾਂ ਕੋਲ ਹੈਲਪ ਨਹੀਂ ਚਾਹੀਦੀ। ਹੁਣ ਮੈਨੂੰ ਦੱਸਣਗੇ ਕਿ ਲੋੜ ਪਈ ਆ ਤੇ ਅਸੀਂ 2 ਲੱਖ ਰੁਪਏ ਦਿੱਤਾ, ਸਾਰੀ ਦੁਨੀਆ ਨੂੰ ਢੰਡੋਰਾ ਪਿੱਟ ਕੇ ਦੱਸਣਗੇ ਮੈਨੂੰ ਨੀਵਾਂ ਦਿਖਾਉਣ ਵਾਸਤੇ। ਮੈਂ ਹੁਣੇ ਵਾਪਸ ਕਰ ਦੇਣੇ ਉਹਨਾਂ ਦੇ ਪੈਸੇ।
ਵਾਪਸ ਕਰਨ ਦੀ ਲੋੜ ਨਹੀਂ ਤੇ ਢੰਡੋਰਾ ਉਹ ਨਹੀਂ ਪਾਣਗੇ ਜਾਂ ਕਿਸੇ ਨੂੰ ਦੱਸਣਗੇ ਨਹੀਂ, ਇਹ ਮੇਰੇ ਹੀ ਪੈਸੇ ਆ।
ਤੇਰੇ ਪੈਸੇ ਕਿੱਥੋਂ ਆ ਗਏ ਨੇ?
ਮੈਂ ਹੀ ਤੁਹਾਡੇ ਤੋਂ ਨਾ ਚੋਰੀ ਆਪਣਾ ਅਕਾਊਂਟ ਖੁਲਵਾਇਆ ਸੀ ਉਧਰ ਪਾਪਾ ਵੱਲ। ਵੇਖਿਆ ਨਾ, ਲੋੜ ਪੈਣ ਤੇ ਕੰਮ ਆ ਗਏ ਨਾ, ਜਿਹੜੇ ਤੁਸੀਂ ਮੈਨੂੰ ਦਿੰਦੇ ਸੀ ਪਾਕਟ ਮਨੀ ਜਾਂ ਘਰ ਦੇ ਖਰਚਿਆਂ ਤੋਂ ਬਚਾ ਬਚਾ ਕੇ।
ਹੈਂ?
ਮੈਂ ਹੀ ਅਕਾਊਂਟ ਖੁਲਵਾਇਆ ਸੀ ਉਧਰ।
ਜਾ, ਝੂਠ ਨਾ ਬੋਲ ਯਾਰ।
ਝੂਠ ਕਿਉਂ ਬੋਲਾਂਗੀ ਮੈਂ? ਮੈਂ ਕਿਸੇ ਦਾ ਅਹਿਸਾਨ ਨਹੀਂ ਲਿਆ।
ਇਹ ਤੂੰ 2 ਲੱਖ ਰੁਪਏ ਕਿੱਦਾਂ ਜੋੜ ਲਿਆ?
ਮੈਨੂੰ ਪਤਾ ਤੁਸੀਂ ਕਿਸੇ ਦਾ ਅਹਿਸਾਨ ਲੈਣ ਵਾਲੇ ਵੀ ਨਹੀਂ ਹੈਗੇ, ਖਾਸ ਤੌਰ ਤੇ ਮੇਰੇ ਪੇਕਿਆਂ ਦਾ ਤੇ ਬਿਲਕੁਲ ਵੀ ਨਹੀਂ।
ਤੂੰ 2 ਲੱਖ ਰੁਪਏ ਜੋੜ ਕਿੱਦਾਂ ਲਿਆ?
ਜੋੜ ਲਿਆ, ਪੈਸੇ ਤੇ ਹੋਰ ਵੀ ਹੈਗੇ ਮੇਰੇ ਕੋਲ ਬਥੇਰੇ, ਪਰ ਮੈਂ ਦੇਣੇ ਥੋੜੀ ਨੇ।
ਸੱਚ ਕਹਿੰਦੀ ਹੈ?
ਹਾਂਜੀ।
ਮੈਂ ਡੈਡੀ ਨੂੰ ਫੋਨ ਕਰਕੇ ਪੁੱਛ ਲੈਣਾ ਉਹਨੇ।
ਪੁੱਛ ਲਓ। ਹੁਣ ਨਾ ਮੈਨੂੰ ਵਿਆਜ ਨਾ ਵਾਪਸ ਕਰਨਾ, ਦੋ ਦਾ ਮੈਨੂੰ 2.5 ਲੱਖ ਦੇਣਾ।
ਸੱਚੀ ਕਹਿੰਦੀ ਹੈ? ਦੇ ਦੂੰਗਾ, ਜਿੰਨੇ ਕਹੇਂਗੇ ਦੇ ਦੂੰਗਾ। ਹੁਣ ਸਾਰੇ ਤੇਰੇ ਹੱਥ ਤੇ ਰੱਖਿਆ ਕਰੂੰਗਾ। ਨਾਲੇ ਹੁਣ ਮੈਨੂੰ ਅਕਲ ਆ ਗਈ ਹੈ ਕਿ ਜੇ ਕਿਸੇ ਦੇ ਸਿਰ ਤੇ ਛੱਡੀਏ ਨਾ ਕੰਮ, ਤੇ ਕੰਮ ਨਹੀਂ ਸਹੀ ਹੁੰਦਾ। ਭਾਵੇਂ ਆਪਣਾ ਵੀ ਬਿਜ਼ਨਸ ਹੈ ਨਾ, ਬੰਦੇ ਨੂੰ ਡਿਊਟੀ ਦੇਣੀ ਪੈਂਦੀ ਹੈ। ਮੈਂ ਤੇ ਗਲਤੀ ਕਰ ਲਈ ਤੇ ਗਲਤੀ ਵਿੱਚ ਆਪਣਾ ਕੰਮ ਖਰਾਬ ਕਰ ਲਿਆ।
ਸ਼ੁਕਰ ਹੈ ਤੁਹਾਨੂੰ ਸਮਝ ਤੇ ਆਈ, ਹਾਲੇ ਵੀ ਕੁਛ ਨਹੀਂ ਵਿਗੜਿਆ। ਹੁਣ ਵੀ ਡਿਊਟੀ ਦੋਗੇ ਨਾ, ਤੁਹਾਡਾ ਕਾਰੋਬਾਰ ਫੇਰ ਸਟੈਂਡ ਹੋ ਜਾਣਾ ਹੈ।
ਨਹੀਂ, ਹੁਣ ਮੈਂ ਟਾਈਮ ਸਿਰ ਜਾਇਆ ਕਰੂੰਗਾ। ਚੱਲ, ਮੈਂ ਉਹਨਾਂ ਨੂੰ ਪੈਸੇ ਟ੍ਰਾਂਸਫਰ ਕਰਦਾ।
ਕਿੰਨੇ ਵਜੇ ਜਾਣਾ ਹੈ? ਟਾਈਮ ਸਿਰ ਕਿੰਨੇ ਵਜੇ?
10 ਵਜੇ।
ਹਾਂ, 10 ਦੇ 10 ਹੀ ਵਜਾਣਾ। ਚਲੋ ਹੁਣ ਟੈਨਸ਼ਨ ਨਾ ਲਓ ਤੇ ਮੇਰੇ ਆ 2.5 ਲੱਖ ਵਾਪਸ ਕਰਨਾ, ਠੀਕ ਹੈ ਨਾ?
ਚੱਲ, ਮੈਨੂੰ ਭੁੱਖ ਲੱਗੀ ਹੁਣ। ਠੀਕ ਆ, 2.5 ਲੱਖ ਕਰ ਦੂੰਗਾ ਵਾਪਸ।
ਫਿਰ ਰੋਟੀ ਖਾਓਗੇ?
ਹਾਂ, ਰੋਟੀ ਬਣਾ, ਭੁੱਖ ਬੜੀ ਲੱਗੀ ਹੈ। ਮੈਂ ਉਹਨਾਂ ਨੂੰ ਪੈਸੇ ਕਰਦਾ ਟ੍ਰਾਂਸਫਰ।
ਹਾਂ, ਤੁਹਾਡੀ ਤਾਂ ਭੁੱਖ ਹੀ ਮਰ ਗਈ ਹੋਣੀ ਹੈ, ਹਨਾ?
ਨਹੀਂ, ਹੁਣ ਹੋ ਗਈ ਸਹੀ।
ਹੁਣ ਹੋ ਗਈ ਸਹੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਕਿੱਦਾਂ ਦੀ ਲੱਗੀ ਤੁਸੀਂ, ਇਹ ਤੁਸੀਂ ਮੈਨੂੰ ਦੱਸ ਦਿਓ ਕਮੈਂਟਾਂ ਵਿੱਚ। ਤੇ ਵੀਡੀਓ ਬਣਾਉਣ ਦਾ ਸਾਡਾ ਅੱਜ ਦਾ ਮੈਸੇਜ ਇਹੀ ਕਿ ਕੁਛ ਲੋਕ ਮੈਂ ਦੇਖੇ ਆਪਣੀ ਜ਼ਿੰਦਗੀ ਵਿੱਚ ਕਿ ਜਿਨ੍ਹਾਂ ਦਾ ਆਪਣਾ ਬਿਜ਼ਨਸ ਹੁੰਦਾ ਵਾ ਤੇ ਉਹ ਵਰਕਰਸ ਦੇ ਉੱਪਰ ਸੁੱਟ ਦਿੰਦੇ ਆ ਕਿ ਨਹੀਂ ਜੀ, ਆਪਾਂ ਨਹੀਂ ਕੰਮ ਕਰਨਾ, ਆਪਾਂ ਨਹੀਂ ਕੰਮ ਕਰਨਾ, ਅਸੀਂ ਮਾਲਕ ਆ, ਅਸੀਂ ਮਾਲਕ ਆ, ਮਾਲਕ ਦੀ ਧੌਂਸ ਜਮਾਉਂਦੇ ਆ।
ਸਾਨੂੰ ਲੱਗਦਾ ਇਦਾਂ ਕਿ ਭਾਵੇਂ ਬਿਜ਼ਨਸ ਆਪਣਾ ਆ ਨਾ, ਬਟ ਫਿਰ ਵੀ ਜੇ ਡਿਊਟੀ ਦਈਏ ਨਾ ਤਾਂ ਕੰਮ ਫੇਰ ਹੀ ਸਹੀ ਢੰਗ ਨਾਲ ਚੱਲਦਾ ਵਾ, ਕਿਉਂਕਿ ਆਪਾਂ ਕਿਸੇ ਦੇ ਸਿਰ 'ਤੇ ਵੀ ਸੁੱਟ ਦਈਏ ਨਾ ਤੇ ਫਿਰ ਮੈਨੂੰ ਲੱਗਦਾ ਕਿ ਨਹੀਂ ਚੱਲਦਾ ਇੱਦਾਂ। ਇਮਾਨਦਾਰ ਹੁੰਦੇ ਆ ਕੰਮ ਕਰਨ ਵਾਲੇ, ਬਟ ਸਾਰੇ ਇਮਾਨਦਾਰ ਨਹੀਂ ਹੁੰਦੇ। ਜਿੱਦਾਂ ਦੇ ਮੇਰੇ ਹੀ ਵਰਕਰਸ, ਇੱਦਾਂ ਦਾ ਕਿਸੇ ਨਾਲ ਵੀ ਹੋ ਸਕਦਾ ਵਾ। ਵੀਡੀਓ ਚੰਗੀ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੁਸੀਂ ਮੈਨੂੰ ਦੱਸਦੇ ਨਹੀਂ ਜੀ ਕਿ ਮੇਰਾ ਕੰਮ ਕਿੱਦਾਂ ਦਾ ਲੱਗਦਾ ਵਾ। ਬਹੁਤ ਕਮੈਂਟ ਹੁਣ ਘੱਟ ਆਉਂਦੇ ਮੇਰੀ ਵੀਡੀਓਜ਼ 'ਤੇ। ਤੇ ਜੇ ਨਹੀਂ ਵੀ ਚੰਗਾ ਲੱਗਦਾ, ਤੁਸੀਂ ਮੈਨੂੰ ਦੱਸ ਸਕਦੇ ਹੋ ਕਿ ਤੁਹਾਡਾ ਕੰਮ ਇੱਥੇ ਚੰਗਾ ਨਹੀਂ ਆ, ਤੇ ਮੈਂ ਉਹ ਗਲਤੀਆਂ ਜਿਹੜੀਆਂ ਸੁਧਾਰਾਂਗਾ ਅੱਗੇ ਤੋਂ। ਠੀਕ ਹੈ ਜੀ। ਤੇ ਮੇਰੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ, ਤੇ ਜਿਨ੍ਹਾਂ ਨੇ ਕੀਤਾ ਉਹਨਾਂ ਦਾ ਬਹੁਤ ਬਹੁਤ thanks. ਤੇ ਤੁਹਾਡੇ ਵਾਸਤੇ ਬਹੁਤ ਵਧੀਆ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ, ਵਧੀਆ ਵਧੀਆ ਮੈਸੇਜ ਲੈ ਕੇ ਆਉਂਦਾ ਰਵਾਂਗੇ। ਇਦਾਂ ਹੀ ਸਪੋਰਟ ਕਰਦੇ ਰਹੋ। ਪਹਿਲਾਂ ਵੀ ਸਪੋਰਟ ਕਰਦੇ ਸੀ, ਹੁਣ ਵੀ ਤੁਸੀਂ ਸਪੋਰਟ ਕਰਦੇ ਹੋ ਤੇ ਗਾਂਹ ਵੀ ਸਪੋਰਟ ਕਰਦੇ ਰਹੋ। ਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਿਆ ਕਰੋ ਤੇ ਜਿੰਨਾ ਵੀ ਹੋ ਸਕੇ ਵੱਧ ਤੋਂ ਵੱਧ ਰੁੱਖ ਲਗਾਓ, ਰੁੱਖ ਲਗਾਓ, ਜੀਵਨ ਬਚਾਓ। ਮਿਲਦੇ ਹਾਂ ਜੀ ਨੈਕਸਟ ਵੀਡੀਓ। ਸਤਿ ਸ੍ਰੀ ਅਕਾਲ।